ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓਅੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਸਵਈਏ ਸ੍ਰੀ ਮੁਖਬਾਕੁ ਮਹਲਾ ਪੰਜਵਾਂ। ਆਦਿ ਪੁਰਖ ਕਰਤਾਰ, ਕਰਨ ਕਾਰਨ ਸਭ ਆਪੇ। ਸਰਬ ਰਹਿਓ ਭਰਪੂਰ, ਸਗਲ ਘਟ ਰਹਿਓ ਵਿਆਪੇ। ਵਿਆਪਤ ਦੇਖੀਐ ਜਗਤ, ਜਾਣੈ ਕਉਨ ਤੇਰੀ ਗਤ। ਸਰਬ ਕੀ ਰਖਿਆ ਕਰੈ, ਆਪੇ ਹਰਿ ਪਤਿ। ਅਬਿਨਾਸੀ ਅਬਗਤ, ਆਪੇ ਆਪ ਉਤਪਤ। ਏਕੈ ਤੂ ਹੀ ਏਕੈ, ਅਨ ਨਾਹੀ ਤੁਮ ਭਤ। ਹਰਿ ਅੰਤਿ ਨਾਹੀ ਪਾਰਾਵਾਰ, ਕਉਨ ਹੈ ਕਰੈ ਵਿਚਾਰ। ਜਗਤ ਪਿਤਾ ਹੈ, ਸਰਬ ਪ੍ਰਾਨ ਕੋ ਆਧਾਰ। ਜਨ ਨਾਨਕ ਭਗਤ ਦਰ, ਤੁਲ ਬ੍ਰਹਮ ਸਮ ਸਰ। ਏਕ ਜੀਅ ਕਿਆ ਬਖਾਨੈ, ਹਾਂ ਕੀ ਬਲ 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 ਸਦ ਬਲਿਹਾਰ। ਅੰਮ੍ਰਿਤ ਪਰਵਾਹ ਸਰ, ਅਤੁਲ ਭੰਡਾਰ ਭਰ। ਪਰੈ ਹੀ ਤੇ ਪਰੈ, ਅਪਰ ਅਪਰ ਪਰ। ਆਪਨੋ ਭਵਨ ਕਰ, ਮੰਤਰ ਨ ਦੂਸਰੋ ਧਰ। ਓਪਤ ਪਰਲਉ ਏਕੈ ਨਿਮਖ ਤੁ ਘਰ। ਆਨ ਨਾਹੀ ਸਮ ਸਰ, ਉਜੀਆਰੋ ਨਿਰਮਰ। ਕੋਟਿ ਪ੍ਰਾਸ਼ਤ ਜਾਹੇ, ਨਾਮ ਲੀਏ ਹਰ ਹਰ। ਜਨ ਨਾਨਕ ਭਗਤ ਦਰ, ਤੁਲ ਬ੍ਰਹਮ ਸਮ ਸਰ। ਏਕ ਜੀਅ ਕਿਆ ਬਖਾਨੈ, ਹਾਂ ਕੀ ਬਲ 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 ਸਦ ਬਲਿਹਾਰ।
ਸਗਲ ਭਵਨ ਧਾਰੇ, ਏਕ ਥੇਂ ਕੀਏ ਬਿਸਥਾਰੇ। ਪੂਰ ਰਹਿਓ ਸਰਬ ਮਹਿ, ਆਪ ਹੈ ਨਿਰਾਰੇ। ਹਰ ਗੁਣ ਨਾਹੀ ਅੰਤ ਪਾਰੇ, ਜੀਅ ਜੰਤ ਸਭ ਥਾਰੇ। ਸਗਲ ਕੋ ਦਾਤਾ ਏਕੈ ਅਲਖ ਮੁਰਾਰੇ। ਆਪ ਹੀ ਧਾਰਨ ਧਾਰੇ, ਕੁਦਰਤ ਹੈ ਦੇਖਾਰੇ। ਬਰਨ ਚਿਹਨ ਨਾਹੀ, ਮੁਖ ਨਾ ਮਸਾਰੇ। ਜਨ ਨਾਨਕ ਭਗਤ ਦਰ, ਤੁਲ ਬ੍ਰਹਮ ਸਮ ਸਰ। ਏਕ ਜੀਅ ਕਿਆ ਬਖਾਨੈ, ਹਾਂ ਕੀ ਬਲ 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 ਸਦ ਬਲਿਹਾਰ। ਸਰਬ ਗੁਣ ਨਿਧਾਨੰ, ਕੀਮਤ ਨਾ ਗਿਆਨੰ ਧਿਆਨੰ। ਊਚੇ ਤੇ ਊਚਾ ਜਾਣੀਜੈ, ਪ੍ਰਭ ਤੇਰੋ ਥਾਨੰ। ਮਨ ਧਨ ਤੇਰੋ ਪ੍ਰਾਨੰ, ਏਕੈ ਸੂਤ ਹੈ ਜਹਾਨੰ। ਕਵਨ ਉਪਮਾ ਦੇਉ, ਬਡੇ ਤੇ ਬਡਾਨੰ। ਜਾਣੈ ਕਉਨ ਤੇਰੋ ਭੇਉ, ਅਲਖ ਅਪਾਰ ਦੇਉ। ਅਕਲ ਕਲਾ ਹੈ ਪ੍ਰਭ, ਸਰਬ ਕੋ ਧਾਨੰ। ਜਨ ਨਾਨਕ ਭਗਤ ਦਰ, ਤੁਲ ਬ੍ਰਹਮ ਸਮ ਸਰ। ਏਕ ਜੀਅ ਕਿਆ ਬਖਾਨੈ, ਹਾਂ ਕੀ ਬਲ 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 ਸਦ ਬਲਿਹਾਰ। ਨਿਰੰਕਾਰ ਆਕਾਰ ਅਛਲ ਪੂਰਨ ਅਬਿਨਾਸੀ। ਹਰਖਵੰਤ ਅਨੰਤ ਰੂਪ ਨਿਰਮਲ ਵਿਗਾਸੀ। ਗੁਣ ਗਾਵਹਿ ਬੇਅੰਤ, ਅੰਤ ਇਕ ਤਿਲ ਨਹੀਂ ਪਾਸੀ। ਜਾ ਕਾ ਹੋਹਿ ਕਿਰਪਾਲ, ਸੋ ਜਨ ਪ੍ਰਭ ਤੁਮਹਿ ਮਿਲਾਸੀ। ਧੰਨ ਧੰਨ ਤੇ ਧੰਨ ਜਨ, ਜਿਹ ਕਿਰਪਾਲ ਹਰ ਹਰ ਭਇਆ। ਹਰ ਗੁਰ ਨਾਨਕ ਜਿਨ ਪਰਸਿਆ, ਸੇ ਜਨਮ ਮਰਨ ਦੁਹ ਥੇ ਰਹਿਓ। ਸਤ ਸਤ ਹਰ ਸਤ, ਸਤ ਸਦੇ ਸਤ ਭਣੀਐ। ਦੂਸਰ ਆਨ ਨ ਅਵਰ, ਪੁਰਖ ਪਉ ਰਤਨ ਸੁਣੀਐ।
ਅੰਮ੍ਰਿਤ ਹਰਿ ਕੋ ਨਾਮ ਲੈਤ, ਮਨ ਸਭ ਸੁਖ ਪਾਏ। ਜੀਹ ਰਸਨ ਚਾਖਿਓ, ਤੇਹ ਜਨ ਤ੍ਰਿਪਤ ਅਘਾਏ। ਜਿਹ ਠਾਕੁਰ ਸੋ ਪ੍ਰਸੰਨ ਭਇਓ, ਸਤ ਸੰਗਤ ਤਿਹ ਪਿਆਰ। ਹਰਿ ਗੁਰ ਨਾਨਕ ਜਿਨ ਪਰਸਿਓ, ਤਿਨ ਸਭ ਕੁਲ ਕੀਓ ਉਧਾਰ। ਸਚ ਸਭਾ ਦੀਬਾਨ ਸੱਚ, ਸੱਚੇ ਪਹਿ ਧਰਿਓ। ਸੱਚੈ ਤਖਤ ਨਿਵਾਸ, ਸੱਚ ਤਪਾਵਸ ਕਰਿਓ। ਸੱਚ ਸਿਰਜਿਓ ਸੰਸਾਰ, ਆਪ ਅਭੁੱਲ ਨ ਭੁੱਲਾ। ਰਤਨ ਨਾਮ ਅਪਾਰ, ਕੀਮ ਨਹ ਪਵੈ ਅਮੁੱਲਾ। ਜਿਹ ਕਿਰਪਾਲ ਹੋਇਓ ਗੋਬਿੰਦ, ਸਰਬ ਸੁਖ ਤਿਨਹੂ ਪਾਏ। ਹਰਿ ਗੁਰ ਨਾਨਕ ਜਿਨ ਪਰਸਿਓ, ਤੇ ਬਹੁੜ ਫਿਰ ਜੋਨ ਨ ਆਏ। ਕਵਨ ਜੋਗ ਕੌਣ ਗਿਆਨ ਧਿਆਨ, ਕਵਨ ਬਿਧ ਉਸਤਤ ਕਰੀਐ। ਸਿੱਧ ਸਾਧਕ 33 ਕੋਰ, ਤਿਰ ਕੀਮ ਨ ਪਰੀਐ। ਬ੍ਰਹਮਾਦਿਕ ਸਨਕਾਦਿ ਸੇਖ, ਗੁਣ ਅੰਤ ਨ ਪਾਏ। ਅਗਹੁ ਗਹਿਓ ਨਹੀਂ ਜਾਇ, ਪੂਰ ਸਰਬ ਰਹਿਓ ਸਮਾਏ। ਜਿਹ ਕਾਟੀ ਸਿਲਕ ਦਇਆਲ ਪ੍ਰਭ, ਸੇ ਜਨ ਲੱਗੇ ਭਗਤੀ। ਹਰਿ ਗੁਰ ਨਾਨਕ ਜਿਨ ਪਰਸਿਓ, ਤੇ ਇਤ ਉਤ ਸਦਾ ਮੁਕਤੀ। ਪ੍ਰਭ ਦਾਤਾ ਦਾਤਾਰ, ਪਰਿਓ ਜਾਚਕ ਇਕ ਸਰਣਾ। ਮਿਲੈ ਦਾਨ ਸੰਤ ਰੇਣ, ਜੀਹ ਲਗ ਭੌਜਲ ਤਰਣਾ। ਬਿਨਤ ਕਰਉ ਅਰਦਾਸ, ਸੁਨਹੁ ਜੇ ਠਾਕੁਰ ਭਾਵੈ। ਦੇਹੁ ਦਰਸ ਮਨ ਚਾਉ, ਭਗਤ ਇਹੋ ਮਨ ਠਹਿਰਾਵੈ। ਬਲਿਓ ਚਰਾਗ ਅੰਧਿਆਰ ਮਹਿ, ਸਭ ਕਲ ਉਧਰੀ ਇਕ ਨਾਮ ਧਰਮ।
ਪ੍ਰਗਟ ਸਗਲ ਹਰਿ ਭਵਨ ਮਹਿ, ਜਨ ਨਾਨਕ ਗੁਰ ਪਾਰਬ੍ਰਹਮ। ਬਲਿਓ ਚਿਰਾਗ ਅੰਧਿਆਰ ਮਹਿ। ਸਭ ਕਾਲ ਉਦਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰਿ ਭਵਨ ਮਹਿ, ਜਨ ਨਾਨਕ ਗੁਰ ਪਾਰਬ੍ਰਹਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।